ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇੱਕ ਨਵੇਂ ਵਲੌਗ 'ਚ। ਡੇ 3 ਹੈ ਇਹ ਵਿਆਹ ਵਾਲੇ ਵਲੌਗਾਂ ਦਾ, ਠੀਕ ਆ। ਤੇ ਜਿਵੇਂ ਤੁਹਾਨੂੰ ਪਤਾ ਹੈ ਰਾਜਨ ਦਾ ਵਿਆਹ ਹੈ, ਉਹਦੇ ਵਾਸਤੇ ਮਾਂਜਾ ਤਿਆਰ ਹੋ ਰਿਹਾ।
ਸਾਡੇ ਮੁੰਡੇ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾ। ਬੋਲ ਮੰਮਾ।
ਸਾਡੇ ਮੁੰਡੇ ਦਾ ਵਿਆਹ, ਸਾਨੂੰ
ਸਾਨੂੰ ਗੋਡੇ ਗੋਡੇ ਚਾ।
ਅਸੀਂ ਮਾਂਜਾ ਦੇਣਾ ਬਣਾ ਤੇ ਅੱਜ ਦੇ ਕੇ ਵੀ ਆਣਾ ਖਵਾ।
ਠੀਕ ਹੈ ਬਾਈ, ਸਮਝ ਗਿਆ।
ਨਾਈਸ।
ਨਾਈਸ ਰਾਈਮਿੰਗ ਤਾਂ ਇਹਨਾਂ ਤੋਂ ਸਿੱਖਿਆ ਕੋਈ।
ਸਹੀ ਗੱਲ ਆ।
ਆਈ ਆ, ਅਸੀਂ ਤਾਂ ਗਾਣਾ ਤੁਰੇ ਜਾਂਦੇ ਗਾਣਾ ਬਣਾ ਦਿੰਦੇ ਆ।
ਇੱਧਰ ਆਟਾ, ਘਿਓ, ਅਸਮਾਨ ਤੇ ਆ ਪ੍ਰੀਤਾ।
ਅੱਜ ਤਾਂ ਥੋੜਾ ਜਿਹਾ ਉਹ ਨਹੀਂ ਕਰਦੇ ਵੀ, ਥੋੜਾ ਜਿਹਾ ਉਹ ਨਹੀਂ ਕਰਦੇ ਹੈਗੇ ਵੀ ਇਸ ਤਰ੍ਹਾਂ ਤੁਰੇ ਜਾਂਦੇ ਗਾਣਾ ਬਣਾ ਦਿੰਦੇ ਆ, ਗਾਣਾ ਬਣਾ ਕੇ ਮਿਊਜ਼ਿਕ ਵੀ ਨਾਲ ਦੀ ਨਾਲ।
ਗੱਲ ਕਰੋ, ਅਸੀਂ ਲਿਖਦੇ ਹੀ ਨਹੀਂ ਹੈਗੇ ਬਸ।
ਹਾਂ, ਵੀ ਅਸੀਂ ਚੱਲ ਕਹਿੰਦੇ ਚਲੋ ਛੱਡ ਪਰਾਂ
ਮੰਮਾ ਦੇਖਿਆ ਐਵੇਂ ਠੀਕ ਕੱਟ ਰਹੀ ਆ ਮੈਂ।
ਨਹੀਂ ਤਾਂ
ਵੀ ਐਵੇਂ ਸਾਰੇ ਗਾਇਕ ਫੇਲ ਹੋ ਜਾਣਗੇ ਨਾ, ਵਿਚਾਰੇ ਦਾ ਕੰਮ ਬੰਦ ਹੋ ਜਾਊਗਾ।
ਮੰਮਾ ਦੇਖਿਆ ਐਵੇਂ ਕੱਟ ਰਹੀ ਆ, ਠੀਕ ਕੱਟ ਰਹੀ ਆ ਮੈਂ, ਐਵੇਂ ਠੀਕ ਕੱਟ ਰਹੀ ਆ।
ਅੱਛਾ,
ਕਿਵੇਂ? ਹਾਂ,
ਨਹੀਂ ਤਾਂ ਮੰਮੀ ਨੇ ਨਾ ਅੱਧੇ ਸਿੰਗਰਾਂ ਦਾ ਕਰੀਅਰ ਫੇਲ ਕਰ ਦੇਣਾ ਸੀ, ਕਰੀਅਰ ਖਾ ਜਾਣਾ ਸੀ ਮੰਮੀ ਨੇ, ਗਾਣੇ ਲਿਖਣ ਲੱਗ ਜਾਂਦੀ ਮੰਮੀ।
ਹੋਰ ਤਾਂ ਹੀ ਤਾਂ ਕਹਿੰਦੇ ਵੀ ਮੈਂ ਤਾਂ ਹੀ ਨਹੀਂ ਲਿਖਦੀ ਵੀ ਚੱਲ ਵਿਚਾਰੇ ਨੂੰ ਰੋਜੀ ਰੋਟੀ ਕਾਹਨੂੰ ਬੰਦ ਕਰਨੀ ਹੈ, ਮੈਂ ਹੁਣ ਇਕੱਲੇ ਗਾਇਕਾਂ ਨੂੰ ਤਾਂ ਛੱਡਦਾ ਮੈਂ।
ਪਹਿਲਾਂ ਆਪਾਂ ਆਪਣੀ ਰੋਟੀ ਬਣਾ ਲਈ। ਆਹ
ਹਾਂ, ਰੋਟੀ ਨਹੀਂ ਬਣਾ ਰਹੀ, ਅਸੀਂ ਤਾਂ ਮਾਂਜਾ ਬਣਾ ਰਹੇ ਹਾਂ।
ਮਾਂਜਾ, ਮਾਂਜਾ ਨਾਮ ਕਿਵੇਂ ਪਿਆ
ਮਾਂ
ਮਾਂਜਾ ਹੁੰਦਾ ਤੇ ਮਾਂਜਾ
ਤੁਹਾਨੂੰ ਤਾਂ ਪਤਾ ਹੋਣਾ ਚਾਹੀਦਾ।
ਬਸ ਇਹ ਹੁੰਦਾ ਹੈ ਵੀ ਮਾਂਜਾ ਦੇ ਕੇ ਆਉਣਾ ਬਈ, ਜਿਹਦਾ ਵਿਆਹ ਹੁੰਦਾ ਵੀ ਉਹ ਮੁੰਡੇ ਨੂੰ ਤਕੜਾ, ਜੇ ਕੁੜੀ ਆ ਉਹਨੂੰ ਤਕੜੀ ਕਰਦੇ ਨੇ, ਜੇ ਮੁੰਡਾ ਹੁੰਦਾ ਵੀ ਫਿਰ ਆਇਆ ਵੀ ਹਨਾ ਥੋੜਾ ਜਿਹਾ ਵੀ ਵਧੀਆ ਤਰੀਕੇ ਨਾਲ ਤਕੜਾ ਹੋ ਜੇ।
ਉਲਝ ਗਈ, ਉਲਝ ਗਈ ਮੰਮੀ।
ਲੜਨ
ਜੇ ਜਵਾਕ ਪਹਿਲਾਂ ਹੀ ਤਕੜਾ ਹੋਵੇ ਫੇਰ
ਵਿਆਹ ਤੋਂ ਬਾਅਦ ਲੜਨ ਲਈ ਹੈ।
ਹੋਰ ਉਧਰੋਂ ਕੁੜੀ ਵੀ ਤਕੜੀ ਹੋ ਕੇ ਆਉਂਦੀ ਹੈ।
ਇਹਨੂੰ ਜ਼ਿਆਦਾ ਪਤਾ ਹੋਣਾ ਲੜਨ ਲੜਨ ਬਾਰੇ ਤਾਂ।
ਮੈਨੂੰ ਜ਼ਿਆਦਾ ਪਤਾ।
ਮੇਰੀ ਗੱਲ ਸੁਣ, ਕੁੜੀ ਵੀ ਤਕੜੀ ਹੋ ਕੇ ਆਉਂਦੀ ਆ ਆਪਣੇ ਘਰ, ਉਧਰੋਂ ਮੁੰਡਾ ਤਕੜਾ ਹੁੰਦਾ ਵੀ ਫਿਰ ਬਰਾਬਰ ਦਾ ਮੁਕਾਬਲਾ ਹੁੰਦਾ ਨਾ, ਵੀ ਹੁਣ ਐ ਕੋਈ ਪਿੱਛੇ ਨਾ ਰਹਿ ਜੇ।
ਤੇ ਮਾਂਜਾ ਤਿਆਰ ਕਰ ਲੈਂਦੇ ਇਹਨਾਂ ਨੂੰ, ਫਿਰ ਆਪਾਂ ਲੈ ਕੇ ਚੱਲਦੇ ਆ ਮਾਂਜਾ ਉਧਰਲੇ ਘਰੇ, ਵਿਆਹ ਵਾਲੇ ਘਰੇ, ਠੀਕ ਆ।
ਉਹਨਾਂ ਲਿਆ।
ਤੇ ਇਹ ਵਲੌਗ ਬਾਅਦ ਚੋਂ ਕੰਟੀਨਿਊ ਕਰਾਂਗੇ ਉਧਰ ਜਾ ਕੇ, ਮਤਲਬ ਅੱਧਾ ਘੰਟਾ ਘੰਟਾ ਲੱਗੂਗਾ ਇਹਨਾਂ ਨੂੰ।
ਕੀ ਮੰਮਾ?
ਉਸ ਤੋਂ ਤਿਆਰ ਹੋ ਕੇ ਆਪਾਂ ਚੱਲਦੇ ਆ ਉਧਰ ਨਹਾ ਧੋ ਕੇ। ਮੈਂ ਜਿਮ ਤੋਂ ਆਇਆ ਹੁਣੇ, ਵਾਲ ਵੂਲ ਧੋ ਲਾਂ, ਫੇਰ ਮਿਲਦੇ ਆਪਾਂ। ਹਾਂਜੀ, ਕੁੜੀ ਬਾਹਰ ਖੜੀ ਹੈ ਪੂਰਾ, ਚੱਲ ਚੱਲ ਛੇਤੀ ਚੱਲ।
ਤੁਸੀਂ ਨਿਕਲਦੇ ਹੀ ਨਹੀਂ, ਮੈਂ ਨਿਕਲ ਕੇ ਖੜਾਂਗੀ ਤਾਂ ਹੀ ਨਿਕਲੋਗੇ।
ਕਿਤੇ ਕਿਤੇ ਹੋਰ ਜਾਣਾ ਹੁੰਦਾ ਨਾ, ਸਭ ਤੋਂ ਲੇਟ ਹੁੰਦੀ ਹੈ ਪ੍ਰੀਤ ਤਿਆਰ, ਪਰ ਜਦੋਂ ਪ੍ਰੀਤ ਨੇ ਉਹਦੇ ਪੇਕੇ ਜਾਣਾ ਹੁੰਦਾ ਨਾ, ਆਏ ਹਾਏ ਹਾਏ।
ਪੇਕੇ ਜਾਣ ਦਾ ਚਾਅ ਕਿਹਨੂੰ ਨਹੀਂ ਹੁੰਦਾ?
ਅੱਲਾ ਫੜ, ਮੈਂ ਗੱਡੀ ਕੱਢ ਲਾਂ।
ਆਨ ਚਲੋ ਚੱਲੀਏ, ਚਲੋ ਚੱਲੀਏ, चल चलिए, चल चलिए। ये ऐसे बैठते हैं, ऐसे करके बैठते हैं, फिर ऐसे डोर बंद करते हैं, फिर उसके बाद ऐसे व्लॉग बनाते हैं।
ਅਸੀਂ ਲੈ ਕੇ ਚੱਲੇ ਆ ਮਾਂਜਾ, ਮੈਂ ਲੈ
ਮਾਂਜਾ।
ਮਾਂਜਾ।
ਕੇ ਚੱਲੀ ਆ ਮਾਂਜਾ। ਮੇਰਾ ਫੋਨ ਤਾਂ ਅੰਦਰ ਰਹਿ ਗਿਆ ਸੋਫੇ ਤੇ ਪਿਆ, ਉਰੋਂ ਤੋਂ ਲੰਘ ਜਾ, ਮੇਰਾ ਫੋਨ ਤਾਂ ਚੱਕ ਲਾਂ।
ਬਾਏ ਪਾਪਾ, ਬਾਏ ਬਾਏ। ਫੋਨ ਹੈ ਨਹੀਂ ਤੁਹਾਡਾ?
ਆ ਸੋਫੇ ਤੇ ਪਿਆ, ਅੰਦਰ ਚਾਰਜ ਲੱਗਿਆ।
ਫੋਨ ਕਰਨਾ ਕੀ ਤੁਸੀਂ? ਮੇਰਾ ਫੋਨ ਹੈ ਤਾਂ ਹੈ।
ਕਰਨਾ ਕੀ ਹੈ?
ਵਿਆਹ ਤੱਕ ਸ਼ਾਪਿੰਗਾਂ ਚੱਲੀ ਜਾਂਦੀਆਂ ਨੇ, ਮਤਲਬ ਜਦ ਤੱਕ ਵਿਆਹ ਨਹੀਂ ਆਉਂਦਾ ਉਦੋਂ ਤੱਕ ਕੁਛ ਨਾ ਕੁਛ, ਕੁਛ ਨਾ ਕੁਛ, ਕੁਛ ਨਾ ਕੁਛ ਯਾਦ ਆਉਂਦਾ ਜਾਊਗਾ ਵੀ ਉਹ ਆਹ ਰਹਿ ਗਿਆ ਬਾਜ਼ਾਰ 'ਚ ਲੈਣਾ। ਹੁਣ ਅਸੀਂ ਪਹਿਲਾਂ ਉੱਧਰਲੇ ਘਰੇ ਜਾਣਾ ਸੀ, ਫਿਰ ਵਿੱਚ ਨੂੰ ਬਾਜ਼ਾਰ 'ਚੋਂ ਗੱਡੀ ਪਾ ਕੇ ਹੁਣ ਅਸੀਂ ਆਏ ਹਾਂ ਅਨਾਰਦਾਨਾ ਚੌਂਕ, ਠੀਕ ਆ। ਮੰਮੀ ਤੇ ਪ੍ਰੀਤ ਗਏ ਨੇ ਕੁਛ ਬਾਏ ਕਰਨ, ਉਹ ਆਣਗੇ ਫਿਰ ਆਪਾਂ ਜਾਵਾਂਗੇ ਉੱਧਰਲੇ ਘਰੇ ਤੇ ਤੁਹਾਨੂੰ ਮਾਂਜੇ ਦਾ ਵਲੌਗ ਦਿਖਾਵਾਂਗੇ, ਠੀਕ ਆ। ਮਾਂਜਾ ਲੈ ਕੇ ਚੱਲੇ ਹਾਂ ਆਪਾਂ ਅੱਜ, ਮਾਂਜੇ ਦਾ ਵਲੌਗ ਹੈ, ਓਕੇ। ਬਸ ਆ ਜਾਣਾ, ਉਹ ਕੰਮ ਤਾਂ ਛੋਟਾ ਜਿਹਾ ਹੀ ਆ, ਪਰ ਬਾਜ਼ਾਰ 'ਚ ਤੁਹਾਨੂੰ ਪਤਾ ਟਾਈਮ ਲੱਗ ਜਾਂਦਾ, ਗੱਡੀ ਵੀ ਨੇੜੇ ਨਹੀਂ ਜਾ ਸਕੀ ਇੰਨੀ, ਜਿੱਥੇ ਤੱਕ ਲੈ ਕੇ ਆ ਸਕਦੇ ਉੱਥੇ ਤੱਕ ਆ ਗਏ, ਉਸ ਤੋਂ ਬਾਅਦ ਉਹਨਾਂ ਨੂੰ ਪੈਦਲ ਭੇਜਿਆ। ਚਲੋ ਦੇਖਦੇ ਹਾਂ ਕਦ ਕਿੰਨਾ ਕੁ ਟਾਈਮ ਆਉਂਦੇ ਨੇ। ਫਿਲਹਾਲ ਹੋ ਗਏ 1:26 ਜਾਂ 27 ਮਿੰਟ, ਠੀਕ ਆ। ਚਲੋ ਮਿਲਦੇ ਹਾਂ। ਆ ਬੈਠਾ।
ਤੁਸੀਂ ਮੈਨੂੰ ਡਾਂਟਿਆ, ਮੈਂ ਰੁੱਸ ਗਈ ਹਾਂ ਹੁਣ।
ਰੁੱਸ ਗਈ ਹੈ? ਦੇਖ ਲੈ,
ਮਨਾਓ।
ਮੈਂ ਹੀ ਮਨਾਉਣਾ ਸਭ ਤੋਂ ਪਹਿਲਾਂ ਤੈਨੂੰ,
ਤੁਸੀਂ ਮਨਾਓ।
ਸਭ ਤੋਂ ਜ਼ਿਆਦਾ ਸਪੀਡ ਮੇਰੀ ਹੈ ਮਨਾਉਣ ਦੀ। ਹੈਂ?
ਤੁਸੀਂ ਮਨਾਓਗੇ, ਤੁਹਾਡੇ ਤੇਰੇ ਸਿਹਰਿਆਂ ਨਾਲ ਵਿਆਹੀ ਹੋਈ ਆ।
ਅੱਛਾ, ਤੇਰੇ
ਉਹ ਕਹਿੰਦੇ ਨਹੀਂ ਗਾਣੇ ਵਾਲਾ, ਤੇਰੇ ਸਿਹਰਿਆਂ ਨਾਲ ਵਿਆਹੀ ਹੋਈ,
ਚਾਹੇ ਕਹਾਵਤ ਹੈ ਕਿ ਤੁਹਾਡੇ ਕਹਿ।
ਤੁਹਾਡੇ ਸੇਰ।
ਤੁਹਾਡੇ ਸਿਹਰਿਆਂ ਨਾਲ ਵਿਆਹੀ ਹੋਈ ਆ।
ਹਾਂ ਠੀਕ ਹੈ। ਤੇ ਪਹੁੰਚਣ ਵਾਲੇ ਆਪਾਂ ਬੜੀ ਮੁਸ਼ੱਕਤ ਨਾਲ, ਕਿਉਂ? ਕਿਉਂਕਿ ਟ੍ਰੈਫਿਕ ਜਾਮ,
ਜਿੱਥੇ ਜਿੱਥੇ ਵੀ ਗੱਡੀ ਮੁੜੀ ਆ, ਉੱਥੇ ਉੱਥੇ ਹੀ ਟ੍ਰੈਫਿਕ ਮਿਲਿਆ।
ਮਤਲਬ ਪਟਿਆਲੇ 'ਚ ਹੁਣ ਇਹ ਹੋ ਗਿਆ ਵੀ ਜੇ ਗੱਡੀ ਕੱਢਣੀ ਹੈ ਤਾਂ ਐਕਸਟਰਾ ਅੱਧਾ ਘੰਟਾ ਪੌਣਾ ਘੰਟਾ ਮੰਨ ਕੇ ਚੱਲੋ।
ਪਟਿਆਲਾ ਹੁਣ ਪਹਿਲੇ ਵਾਲਾ ਪਟਿਆਲਾ ਨਹੀਂ ਨਾ ਰਿਹਾ।
ਜੇ 10 ਵਜੇ ਆਪਾਂ ਪਹੁੰਚਣਾ
ਜੇ 10 ਵਜੇ ਤੁਰੋਗੇ, 10:30 ਪਹੁੰਚਣ ਦਾ ਟਾਈਮ ਹੈ, ਤਾਂ 10:30 ਨਹੀਂ 11 ਮੰਨੋ ਉਹਨੂੰ, ਅੱਧਾ ਘੰਟਾ ਐਕਸਟਰਾ। ਐਨੀ ਟ੍ਰੈਫਿਕ ਹੋ ਗਈ ਪਟਿਆਲੇ।
ਬਹੁਤ ਜ਼ਿਆਦਾ। ਮੇਰੀ ਗੱਲ ਸੁਣ, ਮੈਂ ਕਿਹਾ ਮੈਂ ਜਿੱਦਾਂ ਦਾ ਕੜੀ ਡੁੱਲੀ ਹੈ, ਜਿੱਦਾਂ ਹੈ ਡਰਾ ਤੇ ਮੈਂ ਦੇਖ ਰਿਹਾ ਨੂੰ ਜੱਦੀ ਸਾਰੇ ਐਂ ਲੈ ਕੇ ਬੈਠੀ ਆ ਫੜ ਕੇ ਘੁੱਟ ਕੇ ਹੱਥ 'ਚ।
ਅੱਛਾ,
ਵੀ ਜੇ ਬ੍ਰੇਕ ਮਾਰਿਆ ਨੇ ਮੇਰਾ ਡੋਲੂ ਉਹ ਨਾ ਜਾਵੇ।
ਡੋਲੂ ਚ ਕੀ ਹੈ?
ਡੋਲੂ 'ਚ ਮਾਂਜਾ, ਹੁਣ ਮਾਂਜਾ ਅੱਧੇ ਨੂੰ ਪਤਾ ਹੋਣਾ, ਅੱਧੇ ਨੂੰ ਨਹੀਂ ਪਤਾ ਹੋਣਾ।
ਸਿੱਧਾ ਨਹੀਂ ਜਾਣਾ?
ਨਾ।
ਸਿੱਧਾ ਕਿਉਂ ਨਹੀਂ ਜਾਣਾ?
ਵੈਸੇ ਉਹ ਯਾਰ,
ਭੂਤ ਨਹੀਂ ਆਇਆ, ਭੂਤ ਨਹੀਂ ਆਇਆ,
Bad road, this is good road.
wow, Very good ਯਾਰ, ਆਮ ਸੋ ਹੈਪੀ।
ਇੱਕ ਮਿੰਟ ਬੋਲੀ ਨਾ ਮੰਮੀ, ਦੱਸੋ ਕਿਉਂ ਹੱਸ ਰਹੀ ਹੈ?
ਪਤਾ ਨਹੀਂ।
ਗੈਸ ਕਰੋ।
ਸੜਕ ਬਣ ਗਈ ਯਾਰ, ਬਣ ਗਈ ਯਾਰ।
ਅੱਗੇ ਵੀ ਤਾਂ ਖੁਸ਼ ਹੈ ਤੂੰ।
ਯਾਰ ਸਕੂਟਰੀ ਚਲਾਣੀ ਸੌਖੀ ਹੋਏਗੀ ਹੁਣ ਆਹ ਰੋਡ ਤੇ ਯਾਰ। ਇੰਨਾ ਗੰਦਾ ਰੋਡ, ਇੰਨੀ ਜ਼ਿਆਦਾ ਟੁੱਟ ਗਈ ਸੀਗੀ ਨਾ ਰੋਡ, ਇਹ ਬਣ ਕਦੋਂ ਗਈ? ਹੁਣ ਤਾਂ ਹੌਲੇ ਮੈਂ ਗਈ ਆ।
ਇਧਰ ਪੈਪ ਪੈ ਗਏ ਹੋਣੇ ਨਾ ਫਿਰ।
ਬਹੁਤ ਸੋਹਣੀ ਬਣ ਗਈ ਸੜਕ, ਵਾਓ ਯੇ।
ਕੋਈ ਨਾ, ਫਿਕਰ ਨਾ ਕਰ, ਜੇ ਪੈਪ ਪੈਣੇ ਉਹਨਾਂ ਦੋ ਚਾਰ ਦਿਨਾਂ ਪੱਟੀ ਲੈ ਦੁਬਾਰੇ।
ਨਾ ਹੁਣ ਨਹੀਂ, ਇੱਧਰ ਨਹੀਂ ਪਾਉਂਦੇ ਪੈਪ।
ਆਉਂਦੇ ਨੀ
ਨਵੀਂ ਸੜਕ ਬਣੀ ਆ।
ਤੇ ਨਵੀਂ ਬਣੀ ਐ ਸਭ।
ਆਹੀ ਆਪ ਗਲੀ ਨਹੀਂ ਸੀ ਉਹ।
ਇੱਧਰ ਕੀ ਹੋ ਗਿਆ ਲੱਗਦਾ ਘਰ ਪੈ ਰਹੇ ਨੇ ਇੱਧਰ ਤਾਂ ਵੱਡੇ ਵੱਡੇ।
ਚਲੋ ਸਹੁਰੇ ਪਹੁੰਚ ਕੇ ਮਿਲਦੇ ਆ।
ਓਕੇ, ਠੀਕ ਹੈ।
ਇਹਦੇ ਪੇਕੇ, ਮੇਰੇ ਸਹੁਰੇ, ਮੰਮੀ ਦੇ ਕੁੜਮ।
ਮੇਰੇ ਕੁੜਮਾਂ ਦੇ, ਮੇਰੇ ਕਣਮੇਟੇ ਦਾ ਵਿਆਹ ਤੇ ਮੈਨੂੰ ਗੋਡੇ ਗੋਡੇ ਚਾਅ।
ਕੜਮੇਟੇ ਦਾ,
ਕੜਮੇਟੇ ਨਾਲ ਨਹੀਂ, ਕਣਮੇਟੇ ਦਾ।
ਕਣਮੇਟੇ ਦਾ ਚਾ। ਓਕੇ।
ਆ ਕੀ ਹੈ ਲਫਾਫੀ ਚ?
ਕੀ ਹੈ?
ਕੀ ਆ?
ਲਫਾਫੇ ਚ ਕੁਛ ਹੈ, ਹੈ ਕੁਛ, it's secret. ਇਧਰ ਮੋੜੋ, ਰਾਈਟ ਰਾਈਟ ਰਾਈਟ,
ਕਿੱਧਰ ਨੂੰ ਜਾਣਾ? ਚਲੋ ਸਹੁਰੇ ਪਹੁੰਚ ਕੇ ਮਿਲਦੇ ਆ।
ਕਹਿੰਦਾ ਇੱਕ ਵਾਰ ਮੈਂ
ਕਿਧਰ ਰਾਈਟ ਮੋੜ।
ਸਤਿ ਸ਼੍ਰੀ ਅਕਾਲ ਨੀ,
ਸਤਿ ਸ੍ਰੀ ਅਕਾਲ। ਹੋਰ ਕਿੱਦਾਂ, ਠੀਕ ਹੋ?
ਠੀਕ ਹੋ? ਸਿਹਤਾਂ ਕਿਵੇਂ?
ਮਾਂਜਾ ਫੜੋ ਪਹਿਲਾਂ ਮੁੰਡੇ ਦਾ
ਵਧੀਆ।
ਹੈਪੀ ਮਾਂਜਾ।
ਮਾਂਜਾ।
ਅੱਛਾ ਅੱਛਾ, ਮਾਂਜਾ ਆਇਆ ਆ ਜਾਓ।
ਚਲ ਚੱਲੀਏ,
ਚਲੋ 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 ਚਲੋ, ਆ ਜਾਓ ਨਾਨੀ, ਅੰਦਰ ਚੱਲੀਏ।
ਚਲ ਚਲੀਏ, ਆ ਜਾਓ, ਆ ਜਾਓ, ਚਲੀਏ।
ਆ ਜਾਓ ਆ ਜਾਓ।
ਧੁੱਪ ਸੇਕ ਰਹੇ ਤੇ ਮੈਨੂੰ ਧੁੱਪ ਸੇਕ ਰਹੇ।
ਹਾਂ, ਧੁੱਪ ਸੇਕ ਸੀ।
ਤੇ ਗੱਡੀ ਆਪਾਂ ਲਾਤੀ ਆ ਉਰੇ ਕਿਉਂਕਿ ਉੱਥੇ ਫੰਕਸ਼ਨ ਹੈ ਤਾਂ ਗੱਬੀ ਲਾਤੀ। ਮੈਂ ਤਾਂ ਇੱਧਰੋਂ ਕਿਹੜਾ ਕਿਸੇ ਨੇ ਆਉਣਾ। ਅਸੀਂ ਵੀ ਇੱਧਰੋਂ ਆਏ ਹਾਂ, ਅੱਗੇ ਅਸੀਂ ਐਕਚੁਅਲੀ ਇੱਧਰੋਂ ਆਉਣੇ ਆ। ਅੱਜ ਤਾਂ ਹਰ ਜਗ੍ਹਾ ਟ੍ਰੈਫਿਕ, ਰਸਤਾ ਬੰਦ, ਸਭ ਐਵੇਂ ਮਿਲਿਆ। ਚਲੋ ਅੰਦਰ ਚੱਲਦੇ ਹਾਂ। ਵਿਆਹ ਵਾਲਾ ਮੁੰਡਾ ਗਿਆ ਹੋਇਆ ਕਿਤੇ, ਉਹ ਆਉਣ ਵਾਲਾ, ਫਿਰ ਤੁਹਾਨੂੰ ਦਿਖਾਉਂਦੇ ਆ ਵਿਆਹ ਵਾਲਾ ਮੁੰਡਾ। ਰੋਟੀ ਆਪਾਂ ਖਾ ਲਈ ਆ ਤੇ ਮੈਂ ਇਹੀ ਕਹਿਣਾ ਭੁੱਲ ਗਿਆ ਸੀ ਵੀ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਵਲੌਗ ਕਿਵੇਂ ਦੇ ਲੱਗ ਰਹੇ ਨੇ। ਤੀਜਾ ਵਲੌਗ ਹੈ ਇਹ, ਡੇ 3 ਹੈ। ਇਸ ਤੋਂ ਪਹਿਲਾਂ ਦੋ ਵਲੌਗ ਆ ਚੁੱਕੇ। ਮੈਂ ਭੁੱਲ ਗਿਆ ਦੋਨੋਂ ਵਲੌਗ ਕਿਹੜੇ ਸੀ, ਪਰ ਵਿਆਹ ਵਾਲੇ ਸੀਗੇ। ਉਹ ਜਾ ਕੇ ਪਿੱਛੇ ਜਾ ਕੇ ਦੇਖ ਲਿਓ ਤੇ ਦੱਸ ਦਿਓ ਵਲੌਗ ਤੁਹਾਨੂੰ ਕਿਵੇਂ ਲੱਗ ਰਹੇ ਨੇ, ਠੀਕ ਹੈ। ਫਿਲਹਾਲ ਆਪਾਂ ਚੱਲਦੇ ਹਾਂ ਅੰਦਰ। ਬਾਹਰ ਨਾ ਰੌਲਾ ਜਿਹਾ, ਮੈਂ ਨਾ ਸੀ ਬਾਹਰ ਥੋੜੀ ਸ਼ਾਂਤੀ ਹੋ ਗਈ, ਪਰ ਬਾਹਰ ਥੋੜਾ ਜਿਹਾ ਕੰਮ ਚੱਲ ਰਿਹਾ ਕਿਸੇ ਮਿਸਤਰੀ ਦਾ। ਤੇ ਇਹਨਾਂ ਨੂੰ ਦੇਖਦੇ ਹਾਂ ਕੀ ਕਰਦੇ ਨੇ। ਕੀ ਕਰ ਰਹੇ ਹੋ?
ਕੱਪੜੇ ਸੈੱਟ ਕਰ ਰਹੇ ਆ, ਕੱਪੜੇ ਸੈੱਟ ਕਰਕੇ ਰੱਖ ਰਹੇ ਆ।
ਅੱਛਾ।
ਆ ਇਹ ਬਨਾਰਸੀ ਸੂਟ ਨੇ ਪੁੱਤ।
ਹਾਂਜੀ ਹਾਂ।
ਹਾਂ, ਦਿਖਾ ਦੇ ਤੇਰੀ ਮੰਮੀ ਨੂੰ। ਇੱਕ ਆਹ ਕਲਰ, ਇੱਕ ਆਹ ਆ।
ਇਹਨਾਂ ਕਰ ਲੈਣੇ ਤਾਂ
ਇਹਨਾਂ ਦੁਪੱਟੇ ਪੁੱਤ ਕੁੜੀਏ, ਇਹਨਾਂ ਦੇ ਦੁਪੱਟੇ ਬਨਾਰਸੀ ਆ।
ਇਹਨਾਂ ਦੇ ਪਾ ਲਓ ਹਨਾ।
ਹੁਣ ਆਪਾਂ ਲੱਗਿਆ ਸੂਟਾਂ ਦੀ ਪੈਕਿੰਗ ਕਰਨ, ਬਹੂ ਦੇ ਸੂਟਾਂ ਦੀ ਪੈਕਿੰਗ ਕਰਨ ਲੱਗਿਆ।
ਅੱਛਾ, ਸੈਟਿੰਗ ਬਰੀ ਦੀ, ਬਰੀ ਦੀ ਸੈਟਿੰਗ ਦਿਖਾਈ, ਆ ਦਿਖਾਈ ਲਫਾਫਾ।
ਬਰੀ ਦੀ।
ਠੀਕ ਆ, ਠੀਕ ਆ, ਘੈਂਟ ਆ,
ਨਾਈਸ ਆ ਨਾ? ਇਹ ਬਹੂ ਦੇ ਸੂਟ ਪੈਕ ਕਰਨ ਲਈ ਆਪਾਂ ਲਿਆਂਦੇ ਨੇ ਇਹ ਵਾਲੇ ਪੋਲੀਥੀਨ ਤੇ ਨਾਲ ਆ ਪਰਸ।
ਠੀਕ ਹੈ। ਓਕੇ, ਨਾਈਸ ਨਾਈਸ। ਤੂੰ ਪਸੰਦ ਕਰਿਆ ਸਾਰਾ ਕੁਝ, ਤੂੰ ਹੀ ਪਸੰਦ ਕਰਿਆ ਨਾ?
ਉਹ ਕੀਤਾ ਮੇਕਅਪ ਕਿੱਟ।
ਇਹ ਕਿਹੜਾ ਸੀਗਾ?
ਠੀਕ ਹੈ,
ਆਪਾਂ ਸਾਰਾ ਕੁਝ ਮੇਰੇ ਟੱਚ 'ਚ ਰੱਖਾਂਗੇ।
ਆ
ਇਹ
ਇਹ ਵੀ ਸੂਟ ਉਹਦਾ ਸ਼ੈਲੀ ਦਾ।
ਓਕੇ।
ਇੱਕੋ ਮੋਰ ਪੰਖੀਆ ਸੂਟ ਕਿੱਥੇ ਗਿਆ?
ਅੱਛਾ, ਸ਼ੈਲੀ ਦਾ ਇਹ ਵੀ।
ਹਾਂ, ਆਹੀ ਆ।
ਮੋਰਾਂ ਵਾਲਾ ਸੂਟ ਕਿੱਥੇ ਗਿਆ?
ਨਹੀਂ ਨਹੀਂ, ਮੋਰਾਂ ਵਾਲਾ ਸੂਟ।
ਮੰਮੀ ਨਾ, ਮੰਮੀ ਸ਼ਾਈ ਫੀਲ ਕਰਦੇ ਨੇ ਕੈਮਰੇ ਮੂਹਰੇ ਹਲਕਾ ਹਲਕਾ।
ਮੰਮਾ, ਮੋਰਾਂ ਵਾਲਾ ਸੂਟ ਫੜਾਓ ਨਾ, ਜਿਹੜਾ ਨਾਨੀ ਵੱਲੋਂ ਆ, ਨਾਨੀ ਵੱਲੋਂ ਆ ਜਿਹੜਾ।
ਹਾਂ, ਮੋਰਨੀ ਵਾਲਾ।
ਮੋਰਨੀਆਂ ਕਿੱਥੇ ਆ ਨਾਨੀ ਦੀਆਂ?
ਇਹਦੀ ਚੇਪੀ ਤਾਰ ਕੇ ਪਾ ਦਈਏ ਬਸ ਆਪਾਂ ਇਹਦੇ ਚ।
ਹਾਂ, ਕਰ ਦੋ, ਪੈਕ ਕਰ ਦੋ।
ਪੈਕਿੰਗਾਂ ਚੱਲ ਰਹੀਆਂ ਨੇ ਕਿੱਦਾਂ
ਕਿਦਾਂ ਤਿਆਰੀਆਂ ਦਾ ਐਂਡ ਤੱਕ ਚੱਲੀ ਜਾਣੀਆਂ ਨੇ।
ਕਿੱਦਾਂ ਤਿਆਰੀਆਂ ਤਾਂ ਐਂਡ ਤੱਕ ਹੀ ਚਲੀ ਜਾਂਦੀਆਂ ਨੇ। ਤੇ ਜਿਨ੍ਹਾਂ ਨੇ ਸਾਡੀ ਅੰਗਰੇਜ਼ਨ ਵਾਲੀ ਮੂਵੀ ਨਹੀਂ ਦੇਖੀ ਤੇ ਜਾ ਕੇ ਹੁਣੇ ਦੇਖੋ।
ਦਿਖਾ ਦਿਖਾ ਇੱਧਰ ਨੂੰ ਕਰਕੇ ਮੋਰਨੀਆਂ ਕਿੱਥੇ ਹੈ।
ਨਾਨੀ ਹੋਰ ਨਾਨੀ ਦੋਸਤ ਨਹੀਂ ਸ਼ਾਈ ਫੀਲ ਕਰਦੇ ਕੈਮਰੇ ਮੂਹਰੇ?
ਜ਼ਿਆਦਾ ਨਹੀਂ ਦਿਖਾਣੀ ਪਹਿਲਾਂ ਨਹੀਂ।
ਕੈਮਰੇ ਮੂਹਰੇ ਸੰਗਦੇ ਨੇ? ਕੈਮਰੇ ਮੂਹਰੇ
ਨਹੀਂ, ਮੈਂ ਤਾਂ ਨਹੀਂ ਸੰਗਦੀ, ਕਿਉਂ ਸੰਗਣਾ?
ਮੰਮੀ ਸੰਗਦੇ ਨੇ।
ਹਾਂ,
ਐ ਵੀ ਤੇ ਤੂੰ ਤਾਂ ਨਹੀਂ ਸੰਗਦਾ?
ਮੌਮਸ ਫੀਲ ਸ਼ਾਈ।
ਤੂੰ ਤਾਂ ਨਹੀਂ ਸੰਗਦਾ?
ਨਾ, ਮੈਂ ਨਹੀਂ ਸੰਗਦੀ।
ਠੀਕ ਹੈ, ਠੀਕ ਹੈ, ਠੀਕ ਹੈ।
ਸੰਗਣਾ ਕਾਹਦੇ ਵਾਸਤੇ?
ਠੀਕ ਹੈ, ਪੇਟੀਆਂ ਤਾਂ ਠੀਕ ਲੱਗੀਆਂ ਹੋਈਆਂ ਹਨਾ।
ਅਸਾਂ ਨਹੀਂ ਸੰਗਦੇ, ਸਾਨੂੰ ਨਹੀਂ ਸੰਗ ਲੱਗਦੀ।
ਮਤਲਬ ਸਿੱਧੇ ਈਜ਼ੀ ਵਰਡ ਚ ਹੈਗਾ ਇਹ ਬਰੀ ਹੈ, ਠੀਕ ਹੈ,
ਇਹ ਤਾਂ ਹੀ ਆ ਜਾ।
ਇਹ ਵੀ ਉਹਦਾ ਹੀ ਆ।
ਬਹੂ ਦੀ ਬਰੀ ਹੈ,
ਯੈਸ
ਬਹੂ ਦੀ ਬਰੀ ਹੈ।
ਯੈਸ,
ਆ ਤਾਂ ਸੇਮ ਹੈ ਫੁੱਲ ਵਾਲਾ।
ਸੇਮ ਹੀ ਹੈ।
ਇਹ ਰੈਡੀਮੇਡ ਹੈ ਨਾ?
ਮਤਲਬ ਕਿ ਅੱਜ ਦੇ ਵਲੌਗ 'ਚ ਤੁਹਾਨੂੰ ਦੋ ਚੀਜ਼ਾਂ ਦੇਖਣ ਨੂੰ ਮਿਲ ਗਈਆਂ,
ਪਹਿਲਾਂ ਹੀ ਲਿਫਾਫਾ ਨਾਲ ਨਹੀਂ,
ਨਹੀਂ ਮੰਮਾ, ਸੂਟ ਰੈਡੀਮੇਡ ਹੈ।
ਇੱਕ ਮਾਂਜਾ, ਇੱਕ ਬਹੂ ਦੀ ਬਰੀ,
ਸੂਟ ਰੈਡੀਮੇਡ ਨਾ
ਉਹਦੇ ਵਾਲਾ ਨਾ
ਮੁੰਡੇ ਦਾ ਮਾਂਜਾ, ਬਹੂ ਦੀ ਬਰੀ। ਓਕੇ,
ਆਪਾਂ ਹੀ ਲਿਆਏ ਸੀ।
ਸ਼ਰਾਰੇ ਵਾਲਾ ਨਾ, ਇਹ ਸ਼ਰਾਰੇ ਵਾਲਾ ਸੂਟ ਹੈ ਨਾ, ਫਿਰ ਤਾਂ ਫਿਰ।
ਇਹ ਮਿਲਦੇ ਨੇ ਉਹਨਾਂ ਦੇ।
ਮੇਰੀ ਆਵਾਜ਼ ਤਾਂ ਸੁਣਦੀ ਨਹੀਂ ਹੋਣੀ ਇਹਨਾਂ ਨੂੰ ਵਿੱਚ,
ਆ ਲੈ ਆ ਲੈ
ਕੀ ਕਹਿ ਰਹੇ ਹੋ ਤੁਸੀਂ? ਸਹੀ ਗੱਲ ਆ।
ਫਿਰ ਰੌਲਾ ਹੀ ਇੰਨਾ ਪਾ ਰੱਖਿਆ।
ਚਲੋ ਹੁਣ ਇਹਨਾਂ ਨੂੰ ਕਰ ਲੈਣ ਦਿਓ ਸੈਟਿੰਗ ਸ਼ੂਟਿੰਗ ਜੀ, ਠੀਕ ਆ।
ਇਹ ਵੀ ਹੋ ਗਿਆ। ਬਹੁਤ ਸੋਹਣੇ ਲੱਗਦੇ ਪਏ ਆ, ਦੇਖੀ ਇੱਧਰ ਕਿੰਨੇ ਸੋਹਣੇ ਲੱਗਦੇ ਆ ਸਿਲਕ ਦੇ।
ਤੇ ਰਾਜਨ ਨੂੰ ਆ ਜਾਣ ਦਿਓ ਯਾਰ, ਰਾਜਨ ਦੀ ਵੇਟ ਕਰ ਰਹੇ ਹਾਂ, ਰਾਜਨ ਹਾਲੇ ਬਾਹਰ ਗਿਆ ਹੋਇਆ, ਜਿਵੇਂ ਆਉਂਦਾ ਤੁਹਾਨੂੰ ਦਿਖਾ ਦਾਂਗੇ, ਠੀਕ ਆ।
ਵਧੀਆ ਲੱਗ ਰਿਹਾ। ਅਸਲਾ ਮੰਮਾ ਤੂੰ ਵੀ ਹੱਸਦਾ ਨਹੀਂ ਜਾਨੀ, ਤੂੰ ਵੀ ਹੱਸ।
ਆ ਦੇਖਿਓ।
ਹਾਂ ਹਾਂ ਹਾਂ, ਬਹੁਤ ਸੋਹਣਾ ਆ ਵੀ ਹਨਾ। ਆ ਵੀ ਠੀਕ ਆ, ਆ ਵੀ ਠੀਕ ਆ।
ਹਾਂ, ਆ ਵੀ ਸੋਹਣਾ ਲੱਗ ਰਿਹਾ ਨਾ। ਆ ਕਿੱਟ ਨੂੰ ਆਪਾਂ ਟੈਚੀ 'ਚ ਰੱਖਣਾ ਹੈ, ਠੀਕ ਹੈ?
ਠੀਕ ਆ।
ਟੈਚੀ ਲਿਆਵਾਂਗੇ ਪਹਿਲਾਂ ਆਪਾਂ, ਫਿਰ ਬਾਅਦ ਚੋਂ ਵਿੱਚ ਐਡਜਸਟ ਕਰ ਦਾਂਗੇ ਉਹਦੇ।
ਇਹਦਾ ਪੋਲੀਥੀਨ ਆ ਹਨਾ।
ਨਹੀਂ, ਉਹ ਜਿਹੜਾ ਗਰਮ ਸੂਟ ਸੀ ਉਹ ਕਿੱਥੇ ਆ?
ਕਿਹੜਾ?
ਉਹ ਜਿਹੜਾ ਮੈਨੂੰ ਦਿਖਾਉਣਾ ਸੀ ਗਰਮ ਸੂਟ। ਅੱਛਾ ਅੱਛਾ, ਆ ਗਰਮ ਸੂਟ ਆ। ਹਾਂ, ਆਹ ਠੀਕ ਆ। ਬੱਚੇ ਫਿਰ ਤੁਹਾਨੂੰ ਪਤਾ ਹੁਣ ਠੰਡ ਠੀਕ ਹੈ,
ਆ ਬੱਚਾ ਇਹ ਆ ਜਿਹਨੇ ਪਾਣਾ।
ਬੱਚੇ ਠੰਡ 'ਚ ਪਾਉਣਗੇ, ਬੱਚੇ ਠੰਡ 'ਚ ਪਾਉਣਗੇ ਹਨਾ। ਆ ਵੀ ਸੂਟ ਸੋਹਣਾ ਮੈਨੂੰ ਆ ਵੀ ਲੱਗਿਆ ਬਹੁਤ ਸੋਹਣਾ।
ਬਸ।
ਇਹ ਰੀਲ ਬਣ ਰਹੀ ਹੈ, ਠੀਕ ਹੈ।
ਆ ਵੀ ਸੋਹਣਾ ਆ ਜਿਹੜਾ ਤੂੰ ਲੈ ਕੇ ਇਹਨੇ ਮੇਰੇ ਵਾਲੇ ਕਰ ਨਾ।
ਰੀਲ 'ਚ ਇਹ ਗੱਲਾਂ ਹੁੰਦੀਆਂ ਨੇ, ਵਲੌਗ 'ਚ ਪਾਉਂਗਾ ਮੈਂ ਇਹ ਵਲੌਗ 'ਚ ਪਾਉਂਗਾ ਮੈਂ।
ਕਦੋਂ ਮੈਨੂੰ ਕਦੋਂ ਦਿਖਾਇਆ? ਕਮਾਲ ਦੀ ਗੱਲ ਆ। ਨਹੀਂ, ਇਹ ਕਦੋਂ ਲੈ ਕੇ ਆਂਦਾ ਸੀ?
ਉਹੀ ਜਿਹੜਾ ਤ੍ਰਿਪੜੀ ਮੈਂ ਕਿਹਾ ਨਹੀਂ ਲੈ ਕੇ ਆਈ ਆ।
ਕੀ ਇਹ ਸੂਟ ਲੈ ਕੇ ਆਏ ਸੀਗੇ ਇੱਕ ਅਸੀਂ।
ਲੈ, ਆ ਤਾਂ ਬਹੁਤ ਸੋਹਣਾ ਆ ਵੀ,
ਨਾਨੀ ਬਣ ਗਈ ਰੀਲ, ਬਣ ਗਈ, ਬਣ ਗਈ।
ਬਹੁਤ ਸੋਹਣਾ।
ਹਾਏ ਰੱਬਾ।
ਬਣਨ ਦਿਓ।
ਚਲੋ ਬਸ ਲਿਆ ਦੋ ਫੋਨ।
ਆ ਗਿਆ ਵਿਆਹ ਵਾਲਾ ਮੁੰਡਾ ਆ ਗਿਆ, ਮਿਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ। ਇਹਨਾਂ ਦੀ ਹਾਲੇ ਤੱਕ ਪੈਕਿੰਗ ਨਹੀਂ ਨਿਬੜੀ।
ਪੈਕਿੰਗ ਕੀ ਕਰੀਏ ਫਿਰ? ਪੈਕਿੰਗ ਤਾਂ ਇਦਾਂ ਹੀ ਹੁੰਦੀ ਹੁੰਦੀ ਆ, ਟਾਈਮ ਲੱਗਦਾ ਹੁੰਦਾ ਪੈਕਿੰਗ ਨੂੰ, ਟਾਈਮ
ਇੱਧਰ ਦੀ ਉੱਧਰ, ਉੱਧਰ ਦੀ ਇੱਧਰ।
ਠੀਕ ਆ।
ਲੱਗਦਾ ਆ ਪੈਕਿੰਗ ਨੂੰ। ਫਿਰ ਹੁਣ ਕੀ ਕਰੀਏ, ਹੌਲੀ ਹੌਲੀ ਕਰਾਂਗੇ।
ਮੌਲੀਆਂ ਮਾਰ ਰਹੇ।
ਮੌਲੀਆਂ ਬੰਨੀ ਜਾ ਰਹੀਆਂ ਨੇ
ਇਹ ਆ ਦੇਖੋ, ਪੋਲੇ ਪੋਲੇ ਜਿਹੇ ਰਹਿੰਦੇ।
ਇਹ ਉਹ ਕੱਪੜੇ ਨੇ ਜਿਹੜੇ ਆਪਾਂ ਚਿੱਠੀ ਨਾਲ ਭੇਜਣੇ ਨੇ ਸ਼ੈਲੀ ਦੇ।
ਮੌਲੀਆਂ ਨਹੀਂ ਬੰਨੀਆਂ, ਤੁਹਾਨੂੰ ਬੰਨਤਾ ਫੜ ਕੇ ਦੋਨਾਂ ਜਾਣਿਆਂ ਨੂੰ।
ਬਹੂ ਦੇ,
ਬਹੂ ਦੇ ਕੱਪੜੇ ਨੇ ਜਿਹੜੇ ਆਪਾਂ ਉਹਦੇ ਨਾਲ ਭੇਜਣੇ ਨੇ ਚਿੱਠੀ ਨਾਲ।
ਰਾਜਨ ਦੀ ਬਹੂ ਦੇ।
ਰਾਣੀ ਬਹੂ ਦੇ।
ਠੀਕ ਹੈ, ਠੀਕ ਹੈ, ਖੁਸ਼ ਹੈ।
ਤਾਂ ਹੀ ਉਹ ਗਲੋ ਆਏਗੀ ਮੂੰਹ ਤੇ, ਖੁਸ਼ ਰਹਿਣਾ ਚਾਹੀਦਾ।
ਕਹਿ ਤਾਂ ਹੀ ਗਲੋ ਫੇਸ ਇਹਨਾਂ ਦਾ ਚੱਲੀ ਜਾਊਗਾ ਇਹ, ਆਪਾਂ ਬਾਅਦ ਚੋਂ ਮਿਲਦੇ ਹਾਂ, ਠੀਕ ਹੈ।
ਇੰਨਾ ਵੱਡਾ ਹੀ ਲਿਫਾਫਾ ਉਹ।
ਅੱਛਾ, ਇਹ ਏਦਾਂ ਨਾਲ ਹੀ ਏਦਾਂ ਹੀ। ਹਾਂਜੀ, ਨਾਲ ਹੀ ਰਹੂਗਾ।
ਉਹ ਮੈਂ ਲੈ ਆਉਂਗੀ, ਤੁਸੀਂ ਬਾਅਦ ਚੋਂ ਪੈਕਿੰਗ ਕਰ ਦਿਓ ਉਹਦੀ।
ਤੇ ਉਹ ਮੇਕਅਪ ਕਿੱਟ ਵਿੱਚ ਰੱਖਣੀ ਆ।
ਤੇ ਉਹ ਆਪਣਾ ਮੇਕਅਪ ਕਿੱਟ ਰੱਖ ਦੇ। ਲੈ ਰਾਜਨ ਮਾਂਜਾ ਲੈ, ਖਾ ਕੇ ਮੋਟਾ ਹੋਇਆ ਤਕੜਾ।
ਲਓ ਜੀ, ਠੀਕ ਹੈ ਜੀ।
ਬਹੂ ਤੇ ਰੋਅਬ ਪਾਉਣਾ ਆਪਾਂ ਨੇ।
ਮੋਟੇ ਹੋਵਾਂਗੇ ਹੁਣ ਖਾ ਕੇ ਮਾਂਜਾ।
ਢਿੱਡ ਕੱਢ ਲੈਣਾ।
ਹੂੰ
ਹਾਂ, ਮੱਥਾ ਟੇਕਦਾ ਤੂੰ?
ਜਿਹੜਾ ਢਿੱਡ ਅੰਦਰ ਕਰਿਆ ਡਾਈਟ ਕਰਕੇ, ਉਹ ਹੁਣ ਬਾਹਰ ਕੱਢਣਾ ਫੇਰ।
ਦੇਖ ਲਈ ਫਿਰ।
ਦੇਖੋ,
ਬਹੁਤ ਸੋਹਣਾ ਬਣਾਇਆ।
ਲੈ ਪੂਰੀ ਤਾਕਤ।
ਵਾਹ ਜੀ ਵਾਹ।
ਲੈ ਦਿਖਾ ਮੈਨੂੰ।
ਘੈਂਟ ਚੀਜ਼ ਆ ਪੂਰੀ।
ਹਾਂ, ਬਹੁਤ ਸੋਹਣਾ। ਸ਼ਾਦੀ ਕੀ।
नगर में किसकी शादी मची है धूम शादी की, नगर में किसकी शादी।
ਸ਼ੇਅਰਸ।
बने के दादा से पूछो, बने की दादी से पूछो, बने के दादा से पूछो, बने की दादी से पूछो, दोनों ने हंस के बतलाया मेरे पोते ने हंस के बतलाया मेरे पोते
ਭਾਈ ਤਾਂ ਮੇਰੇ ਕੋਲ ਆ ਦਿਖਾਵਾਂਗਾ। ਮੈਂ ਕਿਹਾ ਪੰਜ ਆਏ ਹੋਏ ਨੇ, ਉਹਨਾਂ ਨੂੰ ਦਿਖਾਵਾਂਗਾ ਕੱਲ।
ਰੀਲ
ਆਹ ਦੇਖ ਲੈਣੀ
की शादी मची
ਬਣਾਉਣ ਲੱਗੀ ਆ, ਹੁਣੇ ਪੋਸਟ ਕਰਾਂਗੇ ਰੀਲ।
ਹਾਂ, ਚੱਲ ਰਹਿਣ ਦੇ।
है धूम शादी नगर में
ਚੱਲ ਮੈਂ ਸਟੋਰੀ ਦੇਖ ਲੈਂਦਾ ਹੂੰ।
ਰਹਿ, ਚੁੱਪ ਕਰ,
किसकी शादी।
ਬਾਅਦ ਚੋਂ ਗੱਲ ਕਰਦੇ ਹਾਂ।
ਚੰਗਾ।
मची है धूम शादी की, नगर में किसकी शादी।
ਚੰਗਾ।
बने के नाना से पूछो, बने की नानी से पूछो, बने के जीजा से पूछो, बने की बहना से पूछो, दोनों ने हंस के बतलाया मेरे भैया की शादी है।
ਛੋ ਤੇ ਪੂਛੋ।
दोनों ने हंस के बतलाया मेरे भैया की शादी है। मची है धूम शादी की, नगर में किसकी शादी है। ਸਗਨਾਂ ਦਾ ਗਾਣਾ ਸਗਨਾਂ ਦਾ ਗਾਣਾ ਗਾਨੇ ਦੇ ਘੁੰਮਣ ਚਾਰ ਮੇਰੇ ਬਨਰੇ ਦੇ।